ਦੇਖੀਏ ਚਿੱਬੜ ਚੁੱਬੜ, ਸਾਲਾ ਕੱਖ ਕੰਡਾ ਵੀ ਖਾਸਾ ਹੋਇਆ ਪਿਆ। ਆਈਆਂ ਫਿਰ ਗੋਭੀ ਗਾਭੀ ਲਾ ਦਾਂਗੇ, ਨਵੀਆਂ ਪਲਾਨਿੰਗਾਂ ਤਿਆਰ ਹੋਈ ਜਾਂਦੀਆਂ ਨੇ ਘਰੇ। ਪਤਾ ਨਹੀਂ ਕੁਛ ਕਰੂ, ਪਤਾ ਨਹੀਂ ਨਾ, ਗੱਲਾਂ ਹੀ ਤਾਂ ਖਾਸੀਆਂ ਕਰਦੀ ਸੀ।
ਬਾਈ, ਆਏਂ ਕੀ ਕਰਦਾ ਫਿਰਦਾ ਇੱਥੇ? ਮਰੀਂ ਨਾ ਬਾਈ, ਮਰਦੇ ਨਹੀਂ ਹੁੰਦੇ, ਰਿਸ਼ਤਾ ਹੀ ਤੈਨੂੰ ਮੈਂ ਕਰਾ ਦੂੰ।
ਸੌਰੀਏ, ਮਰਨ ਵਾਲੇ ਦਿਨ ਤਾਂ ਮੈਂ ਜੰਮਿਆ ਹੀ ਨਹੀਂ ਹੈਗਾ।
ਮੈਨੂੰ ਪਤਾ ਵੀ ਤੂੰ ਡਰਦਾ ਨਹੀਂ ਬਾਈ, ਮੌਤ ਤੋਂ ਕੌਣ ਡਰਦਾ? ਲੈ ਹੁਣ ਮਾਰ।
ਮਰਨ ਤੋਂ ਤਾਂ ਨਹੀਂ ਡਰਦਾ ਮੈਂ, ਮੈਂ ਸਾਰਾ ਪਿੰਡ ਮਾਰ ਕੇ ਨਾ ਮਰਾਂ।
ਮੈਂ ਕਦੋਂ ਕਹਿੰਦੀ ਆ ਵੀ ਤੂੰ ਡਰਦਾ? ਲੈ ਉਹੀ ਗੱਲਾਂ ਫੇਰ ਕਰੀ ਜਾਂਦਾ ਬਾਈ।
ਹੋਰ ਫਿਰ?
ਮੈਨੂੰ ਐਂ ਦੱਸ, ਮੇਰੀ ਗੱਲ ਸੁਣ, ਮੈਂ ਨਾ ਤੇਰੇ ਰਿਸ਼ਤੇ ਦੀ ਗੱਲ ਕਰ ਆਈ ਮੇਰੀ ਮੰਮੀ ਨਾਲ, ਮੰਮੀ ਮੰਨ ਗਈ।
ਸੌਂਗਾ?
ਹਾਂ।
ਅੱਛਾ ਜੀ।
ਆਹੋ।
ਚਲ ਆ ਤਾਂ ਤੂੰ ਕੰਮ ਵਧੀਆ।
ਮੇਰੀ ਭੈਣ ਆ ਜਿਹੜੀ, ਉਹਦੇ ਨਾਲ ਰਿਸ਼ਤਾ ਪੱਕਾ ਕਰਤਾ, ਪਰ ਉਹਨਾਂ ਦੀ ਇੱਕ ਸ਼ਰਤ ਆ।
ਤੂੰ ਇੱਕ ਸ਼ਰਤ ਦੀ ਗੱਲ ਕਰਦੀ ਸੌਰੀਏ, ਮੈਂ 50 ਮੰਨਣ ਨੂੰ ਤਿਆਰ ਹਾਂ।
ਹੈਂ?
ਮੰਨਣ ਨੂੰ ਤਿਆਰ ਹਾਂ ਸਾਰੀਆਂ ਸ਼ਰਤਾਂ ਤੁਹਾਡੀਆਂ।
ਕਿਹੜੇ ਮੁੰਨੀ? ਮੁੰਨੀ ਤੋਂ ਕੀ ਲੈਣਾ ਤੈਂ? ਜੋ ਰਿਸ਼ਤਾ ਕਰਾਉਣੀ ਆ।
ਲੋਕਾਂ ਨੇ ਬੜਾ ਬਦਨਾਮ ਕੀਤਾ ਹੈ। ਮੁੰਨੀ ਗੱਲ ਤਾਂ ਮੁੱਦੇ ਦੀ ਗੱਲ ਜਿਹੜੀ ਕਰਦੀ ਸੀ।
ਕਿਹਨੂੰ ਆਮ ਕੀਤਾ ਹੈ?
ਕਿਸੇ ਨੂੰ ਆਮ ਨਹੀਂ ਕੀਤਾ, ਤੂੰ ਆਪਣੇ ਰਿਸ਼ਤੇ ਦੀ ਗੱਲ ਕਰਦੀ ਹੈ।
ਆਪਣੇ ਨਹੀਂ।
ਹਾਂ।
ਮੇਰੀ ਭੈਣ ਨਾਲ।
ਆਹੋ, ਸੱਚੀ।
ਗੱਲਾਂ ਕਿਹੋ ਜਿਹੀਆਂ ਕਰਦਾ ਬਾਈ।
ਤੇਰਾ ਤਾਂ ਹੋਇਆ ਹੋਇਆ।
ਉਹ ਸੁੱਡ ਲਾ।
ਇਹ ਮੈਂ ਰਿਸ਼ਤੇ ਖਾਤਰ ਤੇ ਮੈਨੂੰ ਪਾਕਿਸਤਾਨ ਭੇਜ ਦੇ, ਤੂੰ ਪੇਕੀ ਲਿਜਾਣ ਦੀ ਗੱਲ ਕਰਦੀ ਐ।
ਠੇਕੇ ਮੈਂ ਤਾਂ ਨਹੀਂ ਲਿਜਾਂਦੀ ਬਈ ਤੈਨੂੰ।
ਠੇਕੇ ਦਾ
ਮੈਂ ਕੀ ਲੈਣਾ ਠੇਕਿਆਂ ਤੋਂ?
ਨਸ਼ੇ ਵਾਲੇ ਦੀ ਤਾਂ ਮੈਂ ਮਕਾਨ ਨਹੀਂ ਜਾਂਦਾ।
ਹੈਂ?
ਹਾਂ, ਅੱਛਾ।
ਕਿਹੜੀ ਦੁਕਾਨ ਨਹੀਂ ਜਾਂਦਾ?
ਕੋਈ ਦੁਕਾਨ ਤੇ ਨਹੀਂ ਜਾਂਦਾ ਮੈਂ।
ਸਮਾਨ ਲਿਆ ਦੀਂ ਚੱਲ ਮੈਨੂੰ ਮੇਕਅਪ ਦਾ, ਜੇ ਦੁਕਾਨ ਤੇ ਗਿਆ, ਚੰਗਾ।
ਹਾਂ, ਹਾਂ। ਕਿੰਨਾ ਮਰਜ਼ੀ ਮੰਗਾ ਲਈਂ।
ਬਾਈ, ਆਏਂ ਹੈ ਗੱਲ ਵੀ ਮੇਰੀ ਭੈਣ ਨਾਲ ਰਿਸ਼ਤਾ ਤਾਂ ਤੇਰਾ ਹੋ ਜੂ, ਦੇਖ ਉੱਥੇ ਹੀ ਰਹਿਣਾ ਪਊ ਘਰ ਜਵਾਈ ਫਿਰ।
ਅੱਛਾ।
ਹਾਂ, ਉਹ ਮੇਰੀ ਭੈਣ ਜੀ ਨਹੀਂ ਨਾ ਲਾਉਂਦੀ ਮੰਮੀ ਹੁਣਾਂ ਬਿਨਾਂ।
ਵੱਡਾ ਹੀ ਹੈਗਾ ਮੈਂ।
ਹੈਂ?
ਰਹਿ ਜਾਂਗੇ।
ਕਾਹਦਾ ਅੱਡਾ?
ਵਗ ਜਾਂਗੇ, ਵਗ ਜਾਂਗੇ।
ਵਗ ਜਾਂਗੇ?
ਹੋਰ ਹੁਣ?
ਹਾਂ।
ਮੈਂ ਸਾਰਾ ਟੱਬਰ ਜਾਣ ਨੂੰ ਤਿਆਰ ਆ ਉੱਥੇ।
ਹੈਂ?
ਤੂੰ ਮੇਰੇ ਰਿਸ਼ਤੇ ਦੀ ਗੱਲ ਕਰਦੇ, ਮੈਂ ਤੁਹਾਨੂੰ ਵੀ ਨਾਲ ਹੀ ਲੈ ਜਾਂ।
ਕੀ ਨਾ?
ਚਾਹੀਦਾ ਮੈਨੂੰ?
ਕੀ ਕਹਿਣਾ ਗਾ?
ਕੀ ਭਾਲੇ ਕੇ ਦੋ ਅੱਖਾਂ, ਉਹ ਕੰਮ ਹੈ ਮੇਰਾ।
ਓਏ ਬੋਲੀ ਜਾਂਦਾ ਗਾ।
ਹਾਂ।
ਮੈਂ ਐਂ ਕਹਿੰਦੀ ਆ ਵੀ ਤਿਆਰ ਹੋ ਜਾ, ਕੱਪੜੇ ਪਾ ਲਾ, ਦੇਖ ਹੈਂ, ਮੈਂ ਵੀ ਤਿਆਰ ਹੋ ਜਾਨੀ ਆ, ਫਿਰ ਆਪਾਂ ਚੱਲਦੇ ਆਂ ਉੱਥੇ, ਵਿਆਹ ਕਰ ਲਾਂਗੇ। ਇੱਥੇ ਬਾਪੂ ਨੀ ਵਿਆਹ ਵੀ ਹੋਣ ਦਿੰਦਾ ਤੇਰਾ, ਤੈਨੂੰ ਮੈਂ ਦੱਸਾਂ ਗੱਲ।
ਤੇਰੀ ਸਿਆਣੀ, ਲੱਖ ਰੁਪਏ ਦੀ ਗੱਲ ਕਰ।
ਹੋਰ ਉਹ ਤਾਂ ਲੜ ਪੈਂਦਾ ਜਦੋਂ ਕੋਈ ਆਉਂਦਾ। ਉੱਦੇ ਦੇਖ ਰਿਸ਼ਤੇ ਵਾਲੇ ਆਏ ਸੀ, ਬਾਪੂ ਹੀ ਲੜ ਪਿਆ ਪਤਾ ਨਹੀਂ।
ਬਾਪੂ ਤਾਂ ਫਿਰ ਬੁੱਢਾ ਹੋ ਗਿਆ ਨਾ ਹੁਣ, ਉਹਦਾ ਦਿਮਾਗ ਓਨਾ ਕੰਮ ਨਹੀਂ ਕਰਦਾ ਜਿੰਨਾ ਆਪਣਾ ਕਰਦਾ।
ਹੈਂ?
ਆਪਣਾ ਦਿਮਾਗ ਜ਼ਿਆਦਾ ਹੀ ਕੰਮ ਕਰਦਾ, ਬਾਪੂ ਦਾ ਘੱਟ ਕਰਦਾ।
ਅੱਛਾ, ਹਾਂ, ਇਹ ਤਾਂ ਗੱਲ ਬਈ ਹੈਗੀ ਆ ਫਿਰ, ਮੇਰੇ ਵਰਗਾ ਦਿਮਾਗ ਤਾਂ ਸਾਰੇ ਪਿੰਡ 'ਚ ਨਹੀਂ ਹੈਗਾ ਕਿਸੇ ਦੇ।
ਨਾ, ਤੇਰਾ ਇੱਕ ਨੰਬਰ ਦਿਮਾਗ ਹੈ।
ਹਾਂ, ਤੂੰ ਐਂ ਕਰ ਬਾਈ, ਤੂੰ ਚਿੱਬੜ ਲਿਆ ਤੋੜ ਕੇ, ਮੈਂ ਤਿਆਰ ਹੁੰਨੀ ਆਂ, ਹੈਂ, ਫਿਰ ਆਪਾਂ ਚੱਲਦੇ ਆਂ।
ਠੀਕ ਆ, ਠੀਕ ਆ, ਵਗ ਜਾ, ਵਗ ਜਾ।
ਦੱਸੀਂ ਨਾ।
ਨਾ, ਨਾ, ਮੈਂ ਕਿਉਂ ਦੱਸੂੰਗਾ? ਮੈਂ ਦੱਸੂੰ, ਮੈਂ ਤਾਂ ਦੋਨੇ ਹੱਥਾਂ 'ਚ ਲੱਡੂ ਨੇ, ਮੈਂ ਤਾਂ ਨਜ਼ਾਰੇ ਲਿਆ ਦੂੰ ਚਿੱਬੜ ਦੇ ਆਉਂਦੇ। ਚਿੱਬੜ।
ਦੇਖੀ ਗੁੱਸੇ ਕਾਹਤੋਂ ਹੁੰਨੀ ਆ, ਮਾਰਦੀ ਆ ਦੇਖੀ ਗੁੱਸੇ 'ਚ। ਮੇਰੀ ਗੱਲ ਸੁਣ, ਮੈਂ ਤੈਨੂੰ ਮਿਲਣ ਤਾਂ ਆਇਆ ਹੀ ਕਰੂੰ। ਦੇਖੀ ਆਏਂ ਅੜੀਏ ਕਾਹਤੋਂ ਕਰਦੀ ਐ? ਦੇਖ, ਮੇਰੀ ਗੱਲ ਸੁਣ, ਇਹਨਾਂ ਤੋਂ ਮੈਂ ਖਹਿੜਾ ਤਾਂ ਛਡਾਉਣੀ ਸੀ, ਹੁਣ ਬਾਈ ਦੇ ਬਹਾਨੇ ਨਾਲ ਛਡਾ ਲੂੰ। ਐ ਪੈਰੀਂ ਨਹੀਂ ਪੈਂਦੇ ਹੁੰਦੇ, ਮੇਰੀ ਗੱਲ ਸੁਣ, ਐ ਨਹੀਂ ਕਰਦੇ ਹੁੰਦੇ। ਮੇਰੀ ਗੱਲ ਸੁਣ, ਹੈਂ, ਤਾਂ ਹੀ ਜਾਨੀ ਆ ਮੈਂ, ਉਹਨਾਂ ਗਿੱਠ ਮੁੱਠੇ ਜੇ ਤੋਂ ਵੀ ਤੰਗ ਆਈ ਪਈ ਆ, ਹੈਂ। ਉਹ ਤੈਨੂੰ ਤਾਂ ਮਿਲਣ ਆਇਆ ਹੀ ਕਰੂੰ ਫਿਰ। ਗੁੱਸੇ ਨਾ ਹੋਇਆ ਕਰ, ਚੰਗਾ? ਹਾਂ, ਬੜੀ ਸਿਆਣੀ ਆ।
ਨਾ ਬਸ ਠੀਕ ਆ, ਇਹਦੇ ਵਿੱਚ ਇਸੇ ਮਾਲ ਵਾਲਾ ਹੀ ਇਹ।
ਮੈਂ ਤਾਂ ਤੈਨੂੰ ਦੱਸ ਕੇ ਜਾਨੀ ਆ ਕੱਲੀ ਨੂੰ, ਚੰਗਾ? ਕਿਸੇ ਨੂੰ ਨਹੀਂ ਦੱਸਿਆ ਮੈਂ, ਦੱਸੀਂ ਨਾ। ਹਾਂ, ਚੱਲ ਠੀਕ ਆ, ਚੰਗਾ ਫਿਰ, ਹੈਂ, ਮੈਂ ਤਿਆਰ ਹੋਣਾ ਹਜੇ।
ਸੰਨਾਟਾ ਛਾਇਆ ਪਿਆ ਘਰੇ, ਬਸ ਹੋਣ ਵਾਲੀ ਆ ਛਣ ਛਣ। ਕਹਿੰਦੀ ਤਾਂ ਹੈਗੀ ਸੀ ਜੋਤ, ਕਹਿੰਦੀ ਕੱਢ ਦੂੰ ਮੱਖਣ ਚੋਂ ਵਾਲ ਵਾਂਗੂ। ਸੰਨਾਟਾ ਛਾਇਆ ਪਿਆ, ਹੋਣ ਲੱਗ ਜਾਊ ਛਣ ਛਣ, ਕਹਿੰਦੀ ਸੀ ਜੋਤ। ਕਹਿੰਦੀ ਕੱਢ ਦੂੰ ਕਸਰਾਂ ਸਾਰੀਆਂ, ਐਂ ਨਹੀਂ ਪਤਾ ਕਿਵੇਂ ਕਸਰਾਂ ਨਿਕਲਣਗੀਆਂ, ਉਹ ਕਹਿੰਦੀ ਸੀ। ਤੇ ਬਸ ਅੱਜ ਦਾ ਅੱਜ ਨਹੀਂ ਲੱਗਦਾ, ਜਾਂ ਦੋ ਚਾਰ ਦਿਨ ਹੋਰ ਛਿੱਲੂ ਛੁੱਲੂ। ਉਹ ਤੋਂ ਬਾਅਦ ਫਿਰ ਮੈਂ ਵੀ ਜਿਵੇਂ ਸਿਆਣੇ ਕਹਿੰਦੇ, ਸਾਡਾ ਚਿੜਿਆਂ ਦਾ ਚੰਬਾ ਓਏ ਬਾਪੂ, ਅਸੀਂ ਉੱਡ ਜਾਣਾ। ਉੱਥੇ ਹੀ ਜਾਣਗੀਆਂ ਛਣੇ ਫੀਮ ਦੀਆਂ ਡੱਬੀਆਂ, ਖੇੜੀ ਵਾਲੇ ਬਾਬੇ ਵਾਂਗੂ ਵੱਟ ਵੱਟ ਖਾਇਆ ਕਰੂੰ। ਫਿਰ ਤਾਂ ਆਪੀ ਚੀਰਿਆ ਕਰੂੰ ਗੰਢੇ, ਮੰਜੇ ਤੇ ਪੰਛੀ ਮਾਰ ਕੇ ਬਹਿ ਜਾਇਆ ਕਰਾਂਗੇ, ਖਾ ਲਓ ਜੀ, ਖਾ ਲਓ। ਇਹ ਤਾਂ ਖਾ ਲਓ ਜੀ ਤਾਂ ਉੱਥੇ ਜਾ ਕੇ ਪਤਾ ਲੱਗੂ ਕੀ ਬੈਂਗਣੀ ਉੱਗਰਦੀ ਹੈ। ਚਲੋ ਦੇਖਦੇ ਹਾਂ ਜਿਹੜਾ ਕੁਛ ਹੁੰਦਾ ਹੈ। ਦੇਖੀ ਜਾਊ ਕੀ ਬੈਂਗਣੀ ਉੱਗਰਦੀ ਹੈ। ਜਿਹੜੀ ਸੰਸਾਰ ਨਾਲ ਕੁੱਤੇ ਖਾਣੀ ਬਣਦੀ, ਉਹ ਆਪਣੇ ਨਾਲ ਬਣ ਜੂ। ਕਈਆਂ ਦੇ ਪ੍ਰੋਡਕਟ ਵਧੀਆ ਵੀ ਨਿਕਲ ਆਉਂਦੇ ਨੇ। ਜੋਤ ਪਤਾ ਨਹੀਂ ਹਮਦਰਦੀ ਕਰਦੀ ਹੈ, ਪਤਾ ਨਹੀਂ ਕੋਈ ਅਗਲੀ ਪਿਛਲੀ ਦੁਸ਼ਮਣੀ ਕੱਢਦੀ ਹੈ। ਕਾਰਨ ਤਾਂ ਹੈਗਾ ਕੋਈ। ਚਲੋ, ਸੋਚ ਤਾਂ ਚੰਗਾ ਰਹੀ ਹੈ ਮੇਰੇ ਬਾਰੇ। ਸਰਾਹਨਾ ਬਣਦੀ ਹੈ, ਪਹਿਲੀ ਵਾਰੀ ਮੈਂ ਜ਼ਿੰਦਗੀ 'ਚ ਉਹਦੀ ਸਿਫਤ ਕਰੀ ਹੈ, ਨਹੀਂ ਮੈਂ ਕਰਦਾ ਨਹੀਂ ਹੁੰਦਾ ਕਿਸੇ ਦੀ ਸਿਫਤ। ਬਹੁਤ ਅੱਛਾ ਕੰਮ ਕਰ ਰਹੀ ਹੈ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ।
ਆ ਛੂਈ ਲਾਊਂ ਮੈਂ, ਆ ਛੂਈ ਲਾਊਂ, ਆ ਲਾਊਂ ਮੈਂ ਛੂਈ।
ਓਏ, ਕੀ ਕਰੀ ਜਾਨੀ ਐ?
ਆ ਜਾਊਂ, ਆ ਛੂਈ ਲਾਊਂ ਮੈਂ। ਆ ਲਾਊਂ ਛੂਈ ਆਈ।
ਜ਼ਿਆਦਾ ਸੋਹਣੀਆਂ ਲੱਗਦੀਆਂ ਨੇ।
ਆ ਛੂਈ ਲਾਊਂ ਮੈਂ।
ਸੋਹਣੀਆਂ ਲੱਗਦੀਆਂ ਨੇ।
ਆ ਲਾਊਂ ਛੂਈ। ਕੱਟ, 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 ਕੱਟ।
ਕੀ ਕਰੀ ਜਾਨੀ ਐ?
ਕੱਟ, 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 ਕੱਟ। ਕੱਟ, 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 ਕੱਟ।
5-7 ਸਾਲ ਦੇ ਜਵਾਕਾਂ ਵਾਲੇ ਚੱਜ ਮੇਰੇ ਪੋਜਾ ਨੇ। ਵਿਚੋਲਿਆਂ ਦਾ ਮਹਿਕਮਾ ਵੀ ਚੱਕਵਾਂ ਹੀ ਹੁੰਦਾ ਹੈ।
ਕੱਟ, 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 ਕੱਟ। ਕੱਟ, ਕੱਟ, ਕੱਟ।
ਬੱਚੇ ਹੋਇਆ ਕਿਸੇ ਲਾਤਰ ਦੇ। ਉੱਤੇ ਚੜ੍ਹਾ ਦੇ, ਰੋਕ ਦੇ ਗੱਡੀ ਦੇ।
ਮੈਂ ਤਾਂ ਆਪਦੀ ਮੰਮੀ ਕੋਲੇ ਜਾਊਂ।
ਮੰਮੀ ਕੋਲੇ ਜਾਣਾ?
ਮੰਮੀ ਕੋਲੇ ਜਾਊਂ ਮੈਂ। ਮੈਂ ਨਹੀਂ ਜਾਂਦਾ, ਮੰਮੀ ਕੋਲੇ ਜਾਊਂ ਮੈਂ। ਮੈਂ ਪਿੰਡ ਜਾਊਂ।
ਲਿਜਾਈ ਖੜਾ ਤੈਨੂੰ ਨਿਊਯਾਰਕ ਮੈਂ।
ਕੌਣ ਹੈ ਤੂੰ?
ਮੈਂ?
ਹਾਂ।
ਭੈਣ ਦੀ ਯਾਰ, ਕਮਾਲ ਹੋ ਗਈ ਕਿ ਮੈਨੂੰ ਕਹਿੰਦੀ ਕੌਣ ਹੈ ਤੂੰ?
ਮੈਂ ਤਾਂ ਕੌਣ ਨਹੀਂ। ਕੱਟ, ਕੱਟ, ਕੱਟ।
ਆ ਬਾਹਲਾ ਸੋਹਣਾ ਹੈ। ਦੇਖ ਲੈ, ਕਲਿੱਪ ਇਹ ਇੱਕ ਹੋਰ ਲਿਆ ਕੇ ਦੇ ਲਾ, ਸੋਹਣਾ ਲੱਗਦਾ ਹੈ।
ਲਾ ਲਾ, ਲਾ ਲਾ, ਮੱਥੇ ਤੇ ਲਾ ਲਾ ਭੈਣੇ, ਮੱਥੇ ਤੇ ਲਾ ਲਾ।
ਸੋਹਣਾ।
ਹੋਰ ਬਾਹਲਾ ਸੋਹਣਾ ਲੱਗਦਾ, ਇੱਥੇ ਜੇ ਲਾ ਕੇ, ਇੱਥੇ ਜੇ। ਹਾਂ।
ਬਾਹਰੋਂ।
ਹੋ ਗਏ ਦੋ ਮਹਾਂਪੁਰਸ਼ ਇਕੱਠੇ ਹੁਣ।
ਕਰਦੀ ਕੀ ਆ?
ਦੋਨੇ ਸਿਆਣੀਆਂ ਸਿਆਣੀਆਂ ਇਕੱਠੀਆਂ ਹੋ ਗਈਆਂ।
ਬਾਈ, ਦੋ ਚਾਰ ਖਿਡੌਣੇ ਹੋਰ ਲਿਆ ਕੇ ਦੇਈਏ?
ਲਿਆ ਤਾਂ ਦਿੱਤਾ ਖਿਡੌਣਾ, ਹੋਰ ਹੁਣ ਕੀ ਲਿਆ ਕੇ ਦੇਣਾ ਹੈ?
ਫਿਰ ਆਏ ਕੀ ਕਹਿਣਾ ਗਾ?
ਲਿਆ ਤਾਂ ਮੈਂ ਕਿਹਾ।
ਕਿਹਨੂੰ ਭਜਾਤਾ? ਮੈਂ ਤਾਂ ਕਿਸੇ ਨੂੰ ਨਹੀਂ ਭਜਾਇਆ ਹੈਗਾ। ਬੰਦਾ ਕਹੇ ਜਿਹਾ ਕਰਦਾ ਬਈ, ਦੱਸ।
ਜੀ ਹੈ।
ਮੰਮਾ ਹੈ, ਮੰਮਾ ਹੈ।
ਆਹੋ, ਸੱਦ ਲਓ, ਸੱਦ ਲਓ, ਸੱਦ ਲਓ।
ਨਹੀਂ, ਪਰਾਂ ਲੈ ਜਾ। ਕਿਉਂ
ਕਹਿੰਦੀ ਐ?
ਆ ਦੇਖ ਲੈ, ਲੈ।
ਲੜ ਪੋ, ਲੜ ਪੋ।
ਤੇਰਾ ਭਾਈ ਜੇ ਬੇ।
ਖਾਸਮਾਂ ਦੇ ਜੀ, ਖਾਸਮਾਂ ਦੇ, ਖਾਸਮਾਂ ਦੇ ਇੱਥੇ ਲੱਲੂ ਲਾਣਾ ਇਕੱਠਾ ਹੋਇਆ ਹੈ।
ਕਿੱਥੇ
ਮਾਂ ਤੇ ਉਹ ਰੱਬਾ।
ਮੇਰੀ ਮੰਮੀ ਕਦੋਂ ਆਊਗੀ?
ਕੋਈ ਨਹੀਂ, ਆਜੂ ਇੱਕ ਦੋ ਦਿਨਾਂ ਤੱਕ।
ਮਾਛੀ।
ਹਾਂ।
ਆ ਬੁੱਬਲਾ ਭਰਾਂ?
ਹਾਂ, ਭਰ ਲੈ।
ਮਾਛੀ, ਭਰਿਆ ਨਹੀਂ ਜਾਂਦਾ।
ਆਏ ਭਰਿਆ ਜਾਊਗਾ, ਕੋਈ ਨਹੀਂ।
ਮਾਛੀ।
ਹਾਂ, ਭਰਿਆ ਜਾਊਗਾ।
ਕੌਣ ਨਹੀਂ ਮਰਿਆ ਜਾਂਦਾ?
ਚੀਜ਼ੀ ਖਾਣੀ ਹੈ ਤੈਂ?
ਹੈ ਨਹੀਂ।
ਹਾਂ।
ਬੌਲੀਏ, ਕੌਣ ਨਹੀਂ ਮਰਿਆ ਜਾਂਦਾ?
ਓਹੋ, ਆ ਬੁਲਬੁਲਾ।
ਤੈਂ ਚੀਜ਼ੀ
ਦਲਦਲਾ।
ਬੁੱਬਲਾ।
ਆਹਾ।
ਆਹਾ।
ਹਾਂ, ਇਹ ਦੱਸ ਫਿਰ ਵੀ ਬੁਲਬੁਲਾ ਕਹਿਨੀ ਐ।
ਮਾਛੀ।
ਪਤਾ ਮੈਨੂੰ ਵੀ ਮਾਸੀ ਆਪਣੀ ਇਹ।
ਮਾਛੀ ਆਈ ਹੈ।
ਤੈਂ ਚੀਜ਼ੀ ਲੈਣੀ ਆ?
ਕੀ ਲੈਣੀ ਆ?
ਮੇਰਾ ਵਿਆਹ ਕਰੂ।
ਹਾਂ।
ਲਾ ਕਰੂ, ਕੀ ਕਹਿਨੀ ਐ?
ਮੇਰਾ ਵਿਆਹ ਕਰੂ।
ਅੱਛਾ, ਵਿਆਹ ਕਰੂ। ਹਾਂ, ਫਿਰ ਉਹ ਤਾਂ ਹੋ ਕਰਾਂਗੇ ਹੀ। ਮੈਂ ਕਰਾਊਂ ਤੇਰਾ ਵਿਆਹ, ਦੇਖੀ ਜਾਈਂ।
ਮਾਛੀ ਕਾਊ।
ਦੋਨੇ ਕਰਾ ਦਾਂਗੇ ਰਲ ਕੇ। ਤੈਂ ਚੀਜ਼ੀ ਲੈਣੀ ਆ?
ਨਾ।
ਲੜਨਾ ਕਾਹਦੇ ਵਾਸਤੇ ਆ ਮਾਸੀ? ਆਪਾਂ ਕਦੋਂ ਲੜਦੇ ਆ?
ਐ ਤਾਂ ਚੀਜ਼ੀ ਲੈਣੀ ਆ ਤੈਂ?
ਲੈ।
ਆ ਮਾਰ ਮਾਰਤਾ। ਹਾਏ।
ਨੀ ਬਾਉਲੀਏ, ਆ ਕੀ ਕਰੀ ਜਾਂਦੀ ਆ?
ਇਹ ਬੁੱਬਲਾ।
ਆ ਮੈਨੂੰ ਫੜਾਈਂ, ਮੈਂ ਦੇਖਾਂ। ਇਹ ਤਾਂ ਡਾਕਟਰ ਟੀਕਾ ਤਾਂ ਨਹੀਂ ਲਾਉਂਦੇ ਹੁੰਦੇ ਇਹਦੇ ਨਾਲ? ਓਏ, ਇਹ ਤਾਂ ਟੀਕਾ ਲਾਉਣ ਵਾਲੀ ਆ, ਜਿਵੇਂ ਮੱਝ ਦੇ ਟੀਕਾ ਲਾਉਂਦੇ ਹੁੰਦੇ ਆ। ਇਹ ਕਿੱਧਰ ਸਿਰਿੰਜ ਚੱਕੀ
ਆ ਮਾਰੂ ਗੋਲੀ।
ਮਾਂ ਮੁੱਕੀ ਮਾਰੂ ਕਰਕੇ।
ਆ ਮਾਰੂ।
ਮਾਂ, ਮੇਰੇ ਕੰਨੀ ਕੀ ਕਰਦੀ ਆ ਖੇਡਾਂ ਦੀਆਂ? ਮੈਂ ਕੀ ਨਿਆਣੀ ਆ? ਦੇਖ ਲੈ ਮਾਸੀ ਲੈ।
ਲੈ, ਇਹ ਤਾਂ ਬੌਲੀ ਜਿਹੀ ਜੀ ਹੈਗੀ ਆ, ਹੈਗੀ, ਤੂੰ ਤਾਂ ਸਿਆਣੀ ਐ।
ਮੈਂ ਕਦੋਂ ਕਾਣੀ ਆ? ਚੰਗਾ ਭਲਾ ਤਾਂ ਦੀਂਹਦਾ ਮਾਸੀ, ਉਹੀ ਗੱਲਾਂ।
ਇਹ ਤਾਂ ਨਹੀਂ, ਇਹ ਤਾਂ ਚੱਲ ਬੌਲੀ ਜਿਹੀ ਜੀ ਹੈਗੀ ਆ, ਹੈਗੀ।
ਲੈ ਫੇਰ ਕਹਿੰਦੀ ਐ। ਮੈਨੂੰ ਦੀਂਹਦਾ ਹੈਗਾ, ਦੋ ਅੱਖਾਂ ਦਿੱਤੀਆਂ ਰੱਬ ਨੇ ਮੈਨੂੰ। ਐਂ ਕਹਿੰਦੀ ਆ ਮਾਸੀ ਫਿਰ। ਨਹੀਂ, ਕਰ ਲੈ ਕੋਈ ਕੰਮ ਧੰਦਾ।
ਆ ਦੇਖ ਬੁੱਬਲੇ ਪਾਦੀ।
ਕੀ ਕਰਦੀ ਆ?
ਬੁੱਬਲੇ ਪਾਦੀ।
ਓਏ ਨਾ ਮੁੱਕੀਆਂ ਖਾ ਲਈ ਮੈਥੋਂ। ਕੰਮ ਕਰ ਲੈ ਤਾਂ ਆਪਣੀ, ਐ ਬੈਠੀ ਹੈਗੀ। ਉਹ ਜਵਾਕ ਖੇਡਣ ਨੂੰ ਹੁਣ।
ਬਾਰੂ।
ਮੈਥੋਂ ਚੱਪਲਾਂ ਖਾਏਂਗੀ, ਤੈਨੂੰ ਮੈਂ ਦੱਸਾਂ ਗੱਲ।
ਤੁਹਾਡੇ ਤਾਂ ਕੁੱਕੜ ਨਹੀਂ ਲੜਦੇ ਜਿਵੇਂ ਲੜਦੀਆਂ ਨੇ ਮਾਂ ਦੀਆਂ ਧੀਆਂ। ਮਾਰ
ਦੇਖ ਲੈ ਬਾਈ, ਡਰਾਮੇ ਦੇਖ ਲੈ ਇਹਦੇ।
ਆ ਕੁੱਟਦੀ ਐ।
ਇਹ ਤਾਂ ਜਿਹੀ ਜੀ ਕਮਲੀ ਹੈਗੀ ਹੈਗੀ, ਤੂੰ ਤਾਂ ਸਿਆਣੀ ਐ ਚੰਗੀ ਭਲੀ।
ਉਹ ਕਾਹਨੂੰ ਮਾਸੀ, ਕੋਈ ਸਿਆਣੀ ਨਹੀਂ ਨਾ।
ਅਸੀਂ ਤਾਂ ਕਹਿੰਦੇ ਆ।
ਇਹ ਬੋਲਦੇ ਬਬਲਾ ਜਿਹੜੇ ਪਏ ਪਏ ਨੇ ਇਹਦੇ।
ਕਿਹੜਾ ਰੌਲਾ ਪੈਂਦਾ ਬਾਈ, ਉਹੀ ਬੋਲੀ ਜਾਂਦਾ ਗਾ।
ਤੂੰ ਬੱਚੇ ਦਾ ਕੀ ਕੰਮ ਹੋ ਗਿਆ ਹੋ ਜੇ? ਫੱਟੇ ਦਾ ਚੱਕੀ ਜਾਂਦੀ ਹੈ ਮਾਂ ਦੀ ਧੀ, ਉਹ ਗਵਾਂਢੀਆਂ ਨੂੰ ਰਾਤ ਨੂੰ ਨਹੀਂ ਪੈਣ ਦਿੰਦੀ। ਦਿਨੇ ਨਹੀਂ ਪੈਣ ਦਿੰਦੀ, ਤੁਹਾਡਾ ਬਣੋ ਕੀ ਮਾਂ।
ਕਿਹੜਾ ਕਿਹੜਾ ਮੈਂ ਚੱਕ ਲਿਆਂਦਾ ਗਵਾਂਢੀਆਂ ਦਾ ਫੱਟਾ ਚੱਕ ਲਿਆਂਦਾ, ਕੀ ਲਿਆਂਦਾ ਹੈਗਾ? ਅਸੀਂ ਤਾਂ ਕੋਈ ਚੱਕ ਕੇ ਲਿਆਈਆਂ, ਊਂ ਬੋਲੀ ਜਾਂਦਾ ਗਾ।
ਸਾਡੇ ਲਿਆ ਕੇ ਰੱਖਦਾ ਗਵਾਂਢੀਆਂ ਨੂੰ ਪਤਾ ਨਹੀਂ ਇੱਥੇ ਦਾ ਮਾਂ ਦੀ ਧੀ, ਤੈਨੂੰ ਕੀ ਦੱਸਾਂ।
ਉੱਚੀ ਬੋਲਿਆ ਕਰ ਬਾਈ, ਤੈਨੂੰ ਸਮਾਰ ਕੇ ਪਤਾ ਫਿਰ। ਮੈਂ ਮੂੰਹ 'ਚ ਬੋਲੀ ਜਾਂਦਾ ਹੁਣ, ਤੇਰੀ ਸਮਝ ਨਹੀਂ ਆਉਂਦੀ ਕੁਛ ਨਹੀਂ, ਤੈਨੂੰ ਸੁਣਦਾ ਨਹੀਂ ਕਰਦਾ ਨਹੀਂ ਮੂੰਹ।
ਉੱਚਾ ਬੋਲ, ਹਾਂ ਬਈ, ਹੈ ਨਾ।
ਉੱਚਾ।
ਮੈਂ ਬੋਲਦਾ ਰਹਿੰਦਾ ਗਾ ਬਾਈ ਬਿਨਾਂ ਕੰਮ ਤੋਂ, ਸੁਣਦਾ ਨਹੀਂ ਕਰਦਾ ਨਹੀਂ। ਚੁੱਪ ਕਰ ਜਾ ਤਾਂ ਨਹੀਂ।
ਕਾਹਨੂੰ?
ਆਹ ਦੇਖ ਲੈ, ਸੁਣਦਾ ਨੂੰ ਹਟਦੀ ਨਹੀਂ ਹੈਗੀ ਫਿਰ। ਹਟ ਜਾ। ਹਟਦੀ ਨਹੀਂ ਫਿਰ, ਹਟਦੀ ਨਹੀਂ।
ਕਾਹਨੂੰ ਜਲੂਸ ਕੱਢਦੀ ਆਈ ਗਿਆ ਤੂੰ?
ਆ ਦੇਖ ਲੈ ਬਈ, ਨਾ ਮਾਰੇ ਸੜੀ ਹੋਈ ਨੇ।
ਆ ਮਾਰੂ।
ਗਾਹਾਂ ਟੱਪਦਾ ਮਾਰਾਂ ਲੱਤਾਂ ਉੱਥੇ ਸਿੱਟਦਾ। ਕਰਦੀ ਕੀ ਲੱਛਣ ਐ?
ਬਾਰੂ।
ਨੇ ਹਾਂ।
ਚੱਕ ਲੋ ਫੱਟੇ, ਚੱਕ ਲੋ ਫੱਟੇ। ਨਾ ਮਾਸੀ ਆ ਹੁਣ ਹਟਾਉਣ ਵਾਲੀ।
ਚਾਹ, ਚਾਹ ਪੀਣੀ ਹੈ, ਚਾਹ ਪੀਣੀ ਹੈ।
ਨੂੰ ਕੁੱਤਿਆ ਨਹੀਂ ਤੇਰਾ ਬਾਈ ਜੇ ਬੇੜਾ।
ਚਾਹ ਪੀਣੀ ਹੈ, ਚਾਹ।
ਮਾਰੂ ਤੇਰੇ। ਮਿੰਟਾਂ ਪਿੱਛੋਂ ਆਉਂਦੀ ਹੋਗੀ। ਆ ਕੰਮ ਕਰ ਹੈ ਨੀ ਤੈਨੂੰ? ਕਿਹੜਾ ਗਾਂ ਨਾਲ ਇੱਥੇ ਕੰਮ ਤੋਂ ਡਰਦੀ ਫਿਰਦੀ ਐ, ਐਡੀ ਹੈਗੀ ਹੈਗੀ।
ਚਾਹ ਪੀਣੀ ਹੈ।
ਹੈਂ?
ਚਾਹ ਪੀਣੀ ਹੈ।
ਚਾਹ ਪੀਣੀ ਹੈ, ਫਿਰ ਚਾਹ ਪੀਣੀ। ਫਿਰ ਇੰਨੀ ਉੱਚੀ ਬੋਲਦੇ ਹੁੰਦੇ ਨੇ?
ਚਾਹ ਦੇ ਦੇ।
ਖੜ ਜਾ, ਕੋਈ ਨਹੀਂ, ਬਾਅਦ ਚ ਵੀ ਫਿਰ ਪਹਿਲਾਂ ਪਾਣੀ ਘੁੱਟ ਲਾ ਤਾਂ ਲਾ ਲਓ ਸੁੱਟ ਲੈ ਜੀਏ। ਬੰਦ ਕਰ ਲਿਆ ਕਰ ਇਹਨੂੰ, ਸਾਰੀ ਦਿਹਾੜੀ ਚਲਾਉਂਦੀ ਰਹਿੰਦੀ ਹੈਗੀ। ਚੁੱਪ, ਚੁੱਪ।
ਮੈਨੂੰ ਭੁੱਖ ਲੱਗੀ ਹੈ।
ਮੇਰੇ ਮਾਰਦੀ ਆ ਗਾ। ਇਹਨੂੰ ਚਾਰਦੀ ਆ ਮੈਂ। ਚੱਲ। ਬੇੜੀ ਪਿੱਠ ਮਾਰ, ਖੜ ਜਾ ਤੂੰ। ਮਾਰ ਮੁੱਕੀਆਂ ਮਾਰੂ ਤਾਂ ਤੈਨੂੰ। ਮੇਰੇ ਨਾਲ ਲੜਨ ਨੂੰ ਆ ਗਈ ਤੇ ਕਾਹ ਤੋਂ ਡਰਦੀ ਫਿਰਦੀ ਹੈਗੀ। ਹਾਏ ਮੰਮੀ। ਖੜ ਜਾ ਬਾਈ, ਬਾਈ, ਆ ਬਾਈ।
ਪਾਕਿਸਤਾਨ ਵਾਲਾ ਜੰਗ ਲੱਗਿਆ ਪਿਆ।
ਖੜ ਜਾ।
ਬਾਈ ਬਣਾ ਦੇ। ਆ ਛੱਡ ਦੇ। ਓ ਛੱਡ।
ਸਾਡੇ ਸਾਡੇ ਬਸ ਬਸ।
ਸੜੀ ਹੋਈ।
ਤੂੰ ਕਿਉਂ ਲੜੀ ਜਾਂਦੀ ਉਹਦੇ ਨਾਲ?
ਮੈਂ ਐਡੀ ਬੌਲੀ ਆ, ਦੇਖੀ ਲੈ।
ਐਡੀ ਨਾ ਵੱਡੀ ਆ ਮੌਲੀ ਦਾ, ਉਹ ਤੇਥੋਂ ਵੀ ਵੱਡੀ ਐ। ਤੂੰ ਮੇਰੇ ਮੱਥੇ ਲਿਆ ਕੇ ਮਾਰਤੀ, ਤੂੰ ਘੱਟ ਸੀ ਪਹਿਲਾਂ।
ਕੀ ਲੱਗਦੀ ਆ?
ਮਾਰਿਆ ਪੁੱਛੀਆਂ ਗੱਲਾਂ ਮੈਂ ਥਾਂ।
ਆ ਦੇਖ ਲੈ, ਲੈ ਮੇਰੇ ਸਾਰੇ ਵਾਲ ਗਵਾਰ ਗਏ ਹੋਏ।
ਕਿੱਥੇ ਕਰਦੇ ਨੇ ਭੈਣ ਜੀ, ਲੜਾਈ ਹਰ ਵਕਤ, ਹਰ ਵਕਤ ਲੜਾਈ ਨੂੰ ਤਿਆਰ ਰਹਿੰਦੀਆਂ ਨੇ।
ਕਿਹੜੀ ਜਦਾਈ? ਮੈਂ ਤਾਂ ਕੋਈ ਜਦਾਈ ਨਹੀਂ ਕੀਤੀ, ਮੈਂ ਤਾਂ ਪਾਣੀ ਪੀਂਦੀ ਸੀ। ਆ ਦੇਖ ਲੈ, ਮੇਰਾ ਪਾਣੀ ਵੀ ਡੁਲਾਤਾ ਕੇ ਧੱਕਾ ਮਾਰ ਕੇ ਮੂੰਹ ਚੋਂ ਪਾਣੀ ਖਿੱਚ ਲਿਆ ਮੇਰੇ ਐ।
ਇਹ ਤਾਂ ਖਿੱਚੂਗੀ, ਆਗੇ ਆਗੇ ਦੇਖ ਹੋਤਾ ਹੈ ਕਿਆ।
ਕੌਣ ਹੋਤਾ ਹੈ? ਮੈਂ ਤਾਂ ਰੋਂਦੀ ਨਹੀਂ, ਮੈਂ ਤਾਂ ਧੱਕੇ ਮਾਰਤੇ ਉਹਨੂੰ ਤਾਂ ਰੋ ਪਈ, ਮੈਂ ਤਾਂ ਕਦੇ ਰੋਈ ਨਹੀਂ ਸੀ।
ਹਾਏ ਤਾਂ ਇਹ ਖਰੀਦੇ ਹੋਏ ਨੇ ਵੇ ਕਮੇ ਸਾਰੇ ਬਾਹਰ ਨੇ।
ਹੈਂ?
ਤੇਰਾ ਖਰੀਦਾ ਹੋਇਆ ਸਾਰਾ ਕੁਛ ਇਹ।
ਮੈਂ ਚੰਗਾ ਬਾਈ, ਸੁਣਦਾ ਨਹੀਂ ਕਰਦਾ ਨਹੀਂ, ਮੈਂ ਬੋਲੀ ਜਾਂਦਾ ਹੁੰਨਾਗਾ।
ਇੱਕ ਤਾਂ ਮਾਲ ਨਹੀਂ ਮੁੱਕਦਾ, ਇੱਕ ਇਹ ਠਿੱਠ ਕਰਦੀਆਂ ਨੇ, ਲੜੀ ਜਾਂਦੀਆਂ ਨੇ। ਬੱਚੂ ਖਾਉ, ਬੱਚੂ ਖਾਉ, ਬੱਚੂ ਖਾਉ, ਹਰ ਵਕਤ ਸਿੰਘ ਮਿੱਟੀ ਚੱਕੀ ਰੱਖਦੀਆਂ ਨੇ। ਕੀ ਕਰੇ ਬੰਦਾ?
ਦਾ ਚੱਜ ਨੀ, ਲੜਾਈ ਦਾ ਚੱਜ ਹੈ, ਕੋਈ ਕੰਮ ਦਾ ਚੱਜ ਨੀ। ਸਾਰਾ ਦਿਨ ਮੇਰਾ ਤਾਂ ਨਹੀਂ ਮੁੱਕਦਾ, ਕਦੇ ਭਾਂਡੇ, ਕਦੇ ਠੀਕਰ, ਕਦੇ।
ਕਿਵੇਂ ਆ ਮਾਛੀ, ਠੀਕ ਆ?
ਹਾਂ, ਠੀਕ ਆ ਭਾਈ।
ਕੀ ਕਰਦੀ ਐ?
ਆ ਚਾਹ ਪੀ ਕੇ ਹਟੇ ਸੀ, ਭਾਂਡੇ ਮਾਂਜਦੀ ਸੀ। ਆ ਭਾਂਡੇ ਜੇ ਮਾਂਜਦੀ ਸੀਗੀ ਚਾਹ।
ਅੱਛਾ, ਮੈਂ ਤੈਨੂੰ ਇੱਕ ਗੱਲ ਪੁੱਛਦਾ ਸੀ।
ਹਾਂ ਹਾਂ, ਆ ਪੁੱਛ ਪੁੱਤ।
ਮੈਂ ਐਂ ਕਹਿਣਾ ਵੀ ਜਿਹੜੀਆਂ ਸਾਡੇ ਵਿਆਹੀਆਂ ਹੋਈਆਂ ਨੇ ਦੋਨੇ, ਇਹ ਇਹੀ ਕਮਲੀਆਂ ਬੋਲੀਆਂ ਨੇ ਕਿ ਤੁਹਾਡੇ ਸਾਰੇ ਰਿਸ਼ਤੇਦਾਰ ਚ ਇਹੀ ਕੋੜਮ ਹੈ?
ਹਾਂ। ਨਾ ਨਾ ਵੀਰ, ਸਾਡੇ ਤਾਂ ਬਥੇਰੀਆਂ ਸਿਆਣੀਆਂ ਨੇ ਪੁੱਤ, ਸਾਡੇ ਤਾਂ ਕੋਈ ਨਹੀਂ ਇਹੀ ਜੀ। ਉਹ ਛੋਟੀ ਬਥੇਰੀ ਹੁਸ਼ਿਆਰ ਹੈਗੀ ਆ। ਚੱਲ ਵੱਡੀ ਤਾਂ ਮਾੜੀ ਮੋਟੀ ਕਮਲੀ, ਮਾੜੀ ਮੋਟੀ ਬੌਲੀ ਜੀ, ਇੰਨੀ ਤਾਂ ਕੋਈ ਨਹੀਂ ਹੈਗੀ ਆ। ਤੁਸੀਂ ਤਾਂ ਉਹੀ ਕਹੀ ਜਾਂਦੇ ਹੋ, ਸਾਡੀਆਂ ਕੁੜੀਆਂ ਬਥੇਰੀਆਂ ਸਿਆਣੀਆਂ ਨੇ।
ਸਾਡੇ ਘਰੇ ਦਾ ਮਾਛੀ ਛੋਟੀ ਦਾ ਵੀ ਗੇਰ ਪਾ ਕੇ ਭੇਜਿਆ ਸੀ ਤੁਸੀਂ, ਉਹ ਕੰਮ ਹੋ ਗਿਆ ਸਾਡੇ ਨਾਲ।
ਉਹ ਨਾ ਨਾ, ਉਹ ਸਾਨੂੰ ਦੇਖ ਕੇ ਹੀ ਲੱਗ ਗਈਆਂ ਹੋਣੀਆਂ ਕਰਨ।
ਨਾ ਨਾ, ਸਾਡੇ ਨਾਲ ਤਾਂ ਉਹ ਕੰਮ ਹੋ ਗਿਆ ਮਾਛੀ।
ਨਾ। ਹਾਂ।
ਸਿਆਣੇ ਕਹਿੰਦੇ ਹੁੰਦੇ ਨੇ, ਇੱਕ ਤਾਂ ਅੰਨਾ, ਇੱਕ ਕੋਹੜੀ, ਰਾਮ ਮਲਾਈ ਜੋੜੀ।
ਹਾਂ ਪੁੱਤ। ਹਾਂ। ਅੱਛਾ। ਅੱਛਾ।
ਅੰਨੇ ਤੇ ਕੋਹੜੀ ਵਾਲਾ ਕੰਮ ਸਾਡੇ ਨਾਲ ਹੋ ਗਿਆ, ਸਾਡੇ ਘਰੇ ਭੇਜਤੀ ਤਾਂ।
ਨਾ ਨਾ, ਉਹ ਤੇ ਉਹੀ ਸੋਨੂੰ ਦੇ ਜਿਵੇਂ ਤੁਸੀਂ ਕਰਦੇ ਹੋ ਉਵੇਂ ਜੋ ਘਰੋਂ ਲੱਗੀਆਂ ਕਰਨ। ਤੇ
ਸਾਡੇ ਤਾਂ ਮਾਛੀ ਸਾਰਾ ਪਰਿਵਾਰ ਸਿਆਣਾ ਪੂਰਾ।
ਉਹ ਬੁੜੀ ਮਾਰਦੀ ਹੋਣੀ ਕਮਲ ਮੂਹਰੇ, ਉਹਨੂੰ ਦੇਖ ਦੇਖ ਕੇ ਲੱਗੀਆਂ ਹੋਣੀਆਂ।
ਨਾ ਨਾ, ਸਾਡੀ ਮਾਈ ਦਾ ਤਾਂ ਬੜਾ ਠੰਡਾ ਸੁਭਾਅ ਹੈ, ਉਹਦਾ ਪਿੰਡ ਦੀਆਂ ਬੁੜੀਆਂ ਸਲਾਹਾਂ ਲੈ ਕੇ ਜਾਂਦੀਆਂ ਨੇ।
ਨਾ ਸਾਡੇ ਤਾਂ ਹਾਂ, ਫਿਰ ਸਾਡੇ ਤਾਂ ਬਥੇਰਾ ਹੀ ਤਾਂ ਦੇਸ ਦਾ ਕੰਮ ਕਰਦੀਆਂ ਸੀ, ਵਾਧੂ ਕੰਮ ਕਰਦੀਆਂ ਸੀ, ਕੋਈ ਕਮਲੀਆਂ ਨਹੀਂ ਸੀ, ਕੋਈ ਬੌਲੀਆਂ ਨਹੀਂ ਸੀ। ਤੁਸੀਂ ਹੀ ਕਰੀਆਂ ਨਾ ਕਮਲੀਆਂ ਬੌਲੀਆਂ।
ਇੱਕ ਦਾ ਜੋਗੀ ਵੀ ਜਾਣਾ ਮੇਲਾ ਲੰਘ ਕੇ ਗਿਆ।
ਹਾਂ ਹਾਂ, ਜੋਗੀ ਪੀਰਾਂ ਦਾ ਮੇਲਾ ਤਾਂ ਲੰਘਿਆ।
ਉਹ ਜਿਹੜੀ ਹੁਣ ਭੇਜੀ ਆ ਨਵੀਂ ਦੁਕਾਨ, ਉਹਦੇ ਸਾਰੇ ਜਵਾਕਾਂ ਨੇ ਖਿਡੌਣੇ ਖਰੀਦ ਲਏ, ਉਹਨਾਂ ਨੂੰ ਵਜਾਈ ਜਾਂਦੇ ਪਾਪੂ ਪਾਪੂ ਪਾਪੂ, ਐਂ ਕਰੀ ਜਾਂਦੇ ਸਾਰਾ ਦਿਨ।
ਹਾਂ। ਅੱਛਾ।
ਉਹ ਦੂਜੀ ਹੈ, ਜੇ ਉਹਨੂੰ ਕੋਈ ਗੱਲ ਕਹਿ ਦਈਏ ਤਾਂ ਉਹ ਗੱਲ ਦੇ ਚਾਰ ਮਤਲਬ ਹੋਰ ਕਰਦੀ ਹੈ।
ਅੱਛਾ।
ਉਹ ਮਾਂ ਦੀ ਧੀ ਦੇ ਗੇਰ ਪੁੱਠੀ ਪੈ ਰਹੇ ਨੇ ਵੀ ਇਹ ਸਿਸਟਮ ਜਿਹਾ ਤੁਹਾਡਾ ਖਾਸਾ ਖਰਾਬ ਕਰਕੇ ਭੇਜਤਾ ਸਾਡੇ ਘਰੇ।
ਅੱਛਾ। ਹਾਂ। ਨਾ ਭਾਈ, ਜਾਂ ਤਾਂ ਉਹ ਫਿਰ ਸੋਨੂੰ ਦੇਖ ਦੂਖ ਕੇ ਹੀ ਲੱਗ ਗਈਆਂ ਕਰਨ, ਬਥੇਰੀਆਂ ਸਿਆਣੀਆਂ।
ਐ ਮਾਸੀ, ਅਸੀਂ ਸਰਕਸ ਕੰਮ ਕਰਦੇ ਆ ਕਿ ਤੁਹਾਨੂੰ ਦੇਖ ਕੇ ਲੱਗ ਗਈਆਂ?
ਫਿਰ ਹੋਰ ਹੁਣ ਤੁਸੀਂ ਮੂਹਰੇ ਕਰਦੇ ਹੋਵੋਗੇ ਜਿਹੜੇ ਉਹ ਲੱਗ ਗਈਆਂ ਕਰਨ।
ਲੈ ਮੂੰਹ ਲੈ ਕੇ ਤੁਸੀਂ।
ਹੋਰ ਮੂਹਰੇ ਤੁਸੀਂ ਬਾਜੇ ਵਜਾਈ ਜਾਂਦੇ ਹੋਵੋਗੇ, ਮਗਰ ਉਹ ਲੱਗ ਗਈਆਂ, ਬਥੇਰੀਆਂ ਸਿਆਣੀਆਂ ਸੀ।
ਇਹ ਬੁੜੀ ਵੀ ਬਾਰਾ ਛਰਾ, ਇਹ ਮਾਛੀ ਵੀ ਬਾਰਾ ਛਰਾ, ਆਉਣ ਨਹੀਂ ਦਿੰਦੀ ਗੱਲ ਲਿਆ ਕੇ ਛੱਡੂ ਉੱਚੀ। ਮੈਂ ਵੀ ਅਮਲੀਆਂ ਦਾ ਪ੍ਰਧਾਨ ਆ। ਮਾਛੀ, ਮੈਂ ਐਂ ਕਹਿਣਾ ਵੀ ਖੋਟੇ ਸਿੱਕੇ ਸਾਡੇ ਘਰੇ ਭੇਜਣੇ ਸੀ ਤੁਸੀਂ?
ਹਾਂ ਪੁੱਤ। ਨਾ, ਜਮਾ ਹੀ ਨਹੀਂ ਖੋਟੇ ਚੱਲਦੇ ਸੀਗੇ, ਕੋਈ ਖੋਟੇ ਖਾਟੇ ਨਹੀਂ ਹੈਗੇ, ਵਧੀਆ ਕੰਮ ਕਰਦੀਆਂ ਸੀ, ਸਭ ਕੁਝ ਵਧੀਆ ਸੀ।
ਅੱਛਾ।
ਹਾਂ, ਹੁਣ ਕੀ ਪਤਾ ਤੁਸੀਂ ਕੀ ਕਰਤਾ ਕੁੜੀਆਂ ਨੂੰ।
ਭਈ ਨਾ ਸਾਡੇ ਘਰੇ ਦਾ ਹੋ ਹਰ ਵਕਤ ਵੱਡੂ ਖਾਉ ਵੱਡੂ ਖਾਉ, ਲੜਾਈ ਵਾਲਾ ਮਹਿਕਮਾ ਬਣਿਆ ਪਿਆ ਸਾਡੇ ਘਰੇ ਤਾਂ।
ਨਾ ਨਾ, ਜਿੱਦੇ ਹੁਣ ਲੜੀਆਂ ਨਾ, ਉਹਦੇ ਮੈਨੂੰ ਆ ਕੇ ਲੈ ਜੀ।
ਤੈਨੂੰ ਕੀ ਆਖਿਆ, ਉਹ ਨਹੀਂ ਤਾਂ ਉਹ ਚੱਪਲਾਂ ਪਾ ਕੇ ਨਹੀਂ ਘਸਾਉਣੀਆਂ ਜਿੰਨੀ ਇੱਕ ਦੂਜੀ ਦੇ ਮਾਰ ਮਾਰ ਘਸਾੜਦੀਆਂ ਨੇ।
ਐ ਕਹਿੰਦੇ ਜਦੋਂ ਹੁਣ, ਐ ਕਹਿੰਦੇ ਜਦੋਂ ਹੁਣ ਲੜੀਆਂ ਨਾ, ਮੈਨੂੰ ਦੱਸੀ ਤੇ ਮੈਂ ਆਉਂਗੀ, ਫਿਰ ਦੇਖੂ ਮੈਂ ਵੀ ਕੁੜੀਆਂ ਕਮਲੀਆਂ ਨਾ ਕਿ ਤੁਸੀਂ ਜਾਣ ਕੇ ਕੁੜੀਆਂ ਨੂੰ ਕਮਲੀਆਂ ਕਹੀ ਜਾਂਦੇ ਹੋਗੇ।
ਦੇ ਤੇਰੇ ਦੀ ਲੈ ਤੇਰੇ ਦੀ ਦੇ ਤੇਰੇ ਦੀ ਲੈ। ਉਹਦਾ ਮਾਛੀ ਫਿਰ ਹੁਣ ਕੀ ਕਰਾਂ ਮੈਂ ਕੀ?
ਕੀ ਕਹਿਣਾ ਬਾਈ?
ਆ ਗਈ, ਕਰ ਲੈ ਦਰਸ਼ਨ।
ਕੀ ਕਹਿੰਦਾ ਹੈ ਮਾਸੀ?
ਕਹਿੰਦਾ ਕੁੜੀਆਂ ਕਮਲੀਆਂ ਨਾ ਤੁਹਾਡੀਆਂ, ਕੁੜੀਆਂ ਕਮਲੀਆਂ ਨਾ ਕਹਿੰਦਾ, ਸਾਡੇ ਮੱਥੇ ਮਾਰੀਆਂ।
ਹਾਂ, ਕਮਲੀਆਂ ਕਹਿਣਾ ਬਾਈ?
ਨਾ ਨਾ, ਅਸੀਂ ਕਮਲੇ, ਅਸੀਂ ਕਮਲੇ, ਤੁਸੀਂ ਬਾਲੇ ਸਿਆਣੋ, ਅਸੀਂ ਕਮਲੇ।
ਹਾਂ, ਆ ਬਦਲ ਗਿਆ ਮਿੰਟਾਂ 'ਚ, ਦੋਨਾਂ ਨੂੰ ਕਮਲੀਆਂ ਕਹਿੰਦਾ।
ਅਸੀਂ ਕੀ ਬਿਹਾਰਾ ਬਿਹਾਰੀ ਅਸੀਂ ਕੋਈ? ਫਿਰ ਤੂੰ ਜ਼ਿਮੀਂਦਾਰ ਬਿਹਾਰੀ ਦੱਸਦਾਗਾ।
ਬਿਹਾਰੀ ਬਿਹਾਰੀ, ਤੁਸੀਂ ਬਿਹਾਰੀ ਛੋਡੇ ਵਰਗਾ ਦੇ ਘਰ ਘਰ ਹੋਵੇ।
ਹਾਂ, ਕਿਹਦੇ ਘਰੇ ਜਾਵੜਾ?
ਕੀ ਲੱਛਣ ਕਰਦੇ ਨੇ। ਲੈ ਮੱਛੀ ਪੁੱਛ ਲੈ, ਜੇ ਮੈਂ ਕੋਈ ਗੱਲ
ਹਾਂ
ਓਏ ਬੋਲੀ ਜਾਂਦਾ ਮਾਸੀ, ਬੇਫਾਇਦਾ ਇਹਦੇ ਨਾਲ ਮੇਰਾ ਖਰਾਬ।
ਕਹਿਣਾ ਤਾਂ ਉਹਦਾ ਉਲਟ ਮਤਲਬ ਕਰਦੀ ਹੈ। ਤੂੰ ਕਹਿੰਦੀ ਮੈਨੂੰ ਉੱਥੇ ਸੱਦ ਲਈ, ਲੈ ਹੁਣ ਤਾਂ ਤੇਰੇ ਕੋਲ ਹੀ ਆ ਗਈ ਇਹ, ਕਰ ਲੈ ਦਰਸ਼ਨ।
ਲੈ, ਦਰਸ਼ਨ ਤਾਂ ਹੋ ਹੀ ਜਾਂਦੇ ਨਾ ਮੈਨੂੰ।
ਖੜ ਜਾ ਬਾਈ,
ਆ ਜਾ ਹੁਣ ਤੂੰ ਮੂਹਰੇ ਕਮਲ ਮਾਰੀ ਜਾਂਦਾ, ਮਗਰ ਇਹ ਲੱਗੀ।
ਕਿਹਦਾ ਲਸ਼ਕਰ ਦੇਖਣਾ? ਲਸ਼ਕਰ ਕਿਹਦਾ ਦੇਖਣਾਗਾ?
ਲਸ਼ਕਨ ਦੀ ਤਾਂ ਮੈਂ ਜੋ ਗੱਲ ਹੀ ਨਹੀਂ ਕਰੀ, ਉਹਦੀ ਵਿੱਚ ਲਿਆ ਕੇ ਕੰਮ ਪਾ ਦਿੰਦੀ ਹੈ।
ਹਾਂ,
ਮੈਂ ਤਾਂ ਮਾਸੀ ਇਹਦੇ ਤਾਂ ਮੈਨੂੰ ਸਵਾਲਾਂ ਦੇ ਉੱਤਰ ਹੀ ਨਹੀਂ ਆਉਂਦੇ, ਪਤਾ ਨਹੀਂ ਕਿਹੜੀ ਗ੍ਰਾਮਰ ਪੜ੍ਹ ਕੇ ਆਈ ਹੈ।
ਅੱਛਾ।
ਪ੍ਰਾਇਮਰੀ ਕੋਈ ਨਹੀਂ ਪੜ੍ਹੀ ਮੈਂ,
ਹਾਂ, ਤੂੰ
ਹਾਂ
ਸਰਕਾਰੀ ਸਕੂਲ ਚ ਪੜ੍ਹੀ ਆ ਨਾਲੇ।
ਤਾਂ ਸਿੱਧੀ ਵੱਡੇ ਸਕੂਲਾਂ 'ਚ ਪੜ੍ਹੀ ਹੋਈ ਤੂੰ, ਵੱਡੇ ਲੈ ਤੇਰੀ ਸੋਚ ਵੀ ਵੱਡੀ ਹੈ।
ਹਾਂ ਹਾਂ
ਹਾਂ, ਬੋਲਦਾ ਹਾਂ ਮੈਂ ਕਿਤੇ। ਕੁਰਕੁਰੇ ਖਾ ਲਏ, ਕੁਰਕੁਰੇ ਖਾ ਲਏ।
ਲੈ ਆ ਕਰ ਲੈ ਦਰਸ਼ਨ,
ਹਾਂ, ਸਾਹਮਣੇ ਅੱਡੀ ਆ ਗਈ
ਹਾਂ,
ਆ ਲੱਗ ਗਿਆ ਮੇਲਾ, ਆ ਫਿਰ ਜੀ ਆ ਖੜਕਾਉਂਦੀ।
ਮੈਂ ਕੁਰਕੁਰੇ ਖਾ ਲਏ। ਦੇ ਮੈਂ
ਇਹ ਦੇ ਤੇ ਦੇ ਤੇ ਦੇ ਤੇ ਲੈ ਦੇਖ ਲੈ, ਹੁਣ ਤਾਂ ਤੇਰੇ ਸਾਹਮਣੇ ਹੀ ਹੈ।
ਨਹੀਂ ਖਵਾਵਾਂ ਕੁਰਕੁਰੇ।
ਕੀ ਪਤਾ ਹੁਣ ਉੱਥੇ ਜਾ ਕੇ ਇਹ ਇਹੋ ਜਿਹਾ ਕੁਛ ਭਾਈ ਕਾਹਤੋਂ ਲੱਗ ਗਈਆਂ।
ਮੈਂ ਇਹ ਕਹਿਣਾ ਪਹਿਲਾਂ ਤਾਂ ਇਹ ਮੋਰਨੀਆਂ ਕਹਿੰਦੀਆਂ ਸੀ, ਗੱਲ ਬੁੜੀ ਵੀ ਨਹੀਂ ਕਿਤੇ ਟਿਕਾਣੇ ਲੱਗਣ ਦਿੰਦੀ।
ਲੈ ਮੈਂ ਹੁਣ ਚੰਗੀਆਂ ਭਲੀਆਂ ਤੋਰੀਆਂ ਨੇ।
ਤੇ
ਖੜ ਜਾ ਮਾਸੀ ਨੂੰ ਕੀ ਪਤਾ ਡੋਰੀਆਂ ਦਾ, ਕਿਹੜੀਆਂ ਡੋਰੀਆਂ ਦੀਆਂ ਗੱਲਾਂ ਕਰਦਾ, ਕੌਣ ਲੱਗਦਾ ਮੇਰੀ ਮਾਸੀ ਨਾਲ ਬਾਈ।
ਉਹ ਡੋਰੀਆਂ ਦੀ ਗੱਲ ਨਹੀਂ ਕਰੀ, ਬਾਤ ਨਹੀਂ ਹੋਈ, ਸਟੇਸ਼ਨ ਖਿੱਚ ਲੈਂਦੀ ਹੈ, ਪਤਾ ਨਹੀਂ ਕਿਹੜਾ ਚੈਨਲ ਖਿੱਚਦੀ ਹੈ।
ਹਾਂ,
ਮੈਂ ਤਾਂ ਸਮਝਾਉਣਾ ਮੱਛੀ ਨੂੰ।
ਮਰਵਾਨਾ ਮੇਰੀ ਮਾਸੀ ਨੂੰ, ਮਰਵਾਨਾ ਦਾ ਗੱਲਾਂ ਕਹੇ ਜੀਆਂ ਕਰਦਾ ਬਈ।
ਮਰਵਾਉਣ ਦੀ ਗੱਲ ਵੀ ਨਹੀਂ ਕਰੀ, ਕਤਲੇਆਮ ਤਾਂ ਕੁੱਟ ਲਿਆਉਂਦੀਆਂ ਨੇ। ਬੁੜੀਆਂ ਨਾਲ ਪੰਗਾ ਲੈ ਕੇ ਗਲਤ ਕੰਮ ਨਹੀਂ ਕਰਿਆ ਅਮਲੀਆ ਨੇ।
ਰੂੜੀਆਂ ਰੂੜੀਆਂ।
ਤੂੰ ਅਮਲੀਆਂ ਦਾ ਪ੍ਰਧਾਨ ਹੈ, ਅਸਲ ਤੂੰ ਅਮਲੀਆਂ ਦਾ ਪ੍ਰਧਾਨ ਹੈ, ਬੁੜੀਆਂ ਦਾ ਪ੍ਰਧਾਨ ਨਹੀਂ ਹੈ। ਗੱਲ ਤੂੰ ਵੀ ਗਲਤ, ਡਿਸੀਜਨ ਤੇਰਾ ਗਲਤ ਹੈ, ਬੁੜੀਆਂ ਨਾਲ ਲੜਨਾ।
ਬਾਈ।
ਭੱਜ ਕੇ ਨਿਕਲੋ, ਨਿਕਲੋ, ਜਿੰਨਾ ਨਿਕਲਿਆ ਜਾਂਦਾ ਨਿਕਲੋ, ਬਚੋ, ਬਚੋ।
ਰੂੜੀਆਂ ਆਪਣੇ ਪਿੰਡ 'ਚ ਬਹੁਤ ਨੇ ਬਾਈ।
ਕੋਈ ਨਾ, ਕੋਈ ਨਾ ਭਾਈ, ਕੋਈ ਨਾ, ਕਰੋ ਤੁਸੀਂ, ਤੁਹਾਨੂੰ ਠੀਕ ਆਉਂਦਾ ਇੱਥੇ।
ਦੇਖ ਲੈ ਮਾਸੀ, ਮੈਂ ਬੌਲਾ ਹਨਾ ਮੱਥਾ।
ਆ ਨਾ ਕਹਿੰਦਾ ਕਿ ਕੁੜੀਆਂ ਹੀ ਕਮਲੀਆਂ ਨੇ, ਚੰਗੀਆਂ ਭਲੀਆਂ ਕੁੜੀਆਂ ਨੇ ਸਿਆਣੀਆਂ।
ਆਪਾਂ ਤਾਂ ਕਾਹਨੂੰ ਜਮਣੀਆਂ।
ਤੁਸੀਂ ਤਾਂ ਸਿਆਣੇ।
ਹਾਂ।
ਚੱਲ ਚੰਗਾ ਮਾਸੀ, ਕੰਮ ਕਰ ਲਾ।
ਚੱਲ ਚੰਗਾ ਭਾਈ।